ਹਾਂਜੀ ਮਿੱਤਰੋ, ਕੀ ਹਾਲ ਚਾਲ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਨੀ ਕਮੈਂਟਾਂ ਵਾਲੀ ਵੀਡੀਓ, ਜੋ ਕਿ ਬਹੁਤ ਫਨੀ ਹੋਣ ਵਾਲੀ ਆ। ਤੇ ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਐਦਾਂ ਹੀ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹੂੰਗਾ। ਹੁਣ ਸਭ ਤੋਂ ਪਹਿਲਾਂ ਤੁਸੀਂ ਆ ਵੀਡੀਓਜ਼ ਵੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਆ। ਤੇ comment ਵੀ ਬਹੁਤ ਫਨੀ ਹੋਣ ਵਾਲੇ, ਇਸ ਲਈ ਵੀਡੀਓ ਲਾਸਟ ਤੱਕ ਜ਼ਰੂਰ ਵੇਖਿਓ।
ਹਾਂ ਜੀ MLA ਸਾਹਿਬ, ਸਾਤੋਂ SHO ਕੁੱਟਿਆ ਗਿਆ।
ਕੀ ਮਤਲਬ?
ਰਿਮੋਟ ਵਾਲੇ ਸੈੱਲ, ਦੋਨਾਂ ਨੂੰ ਭੁੱਖ ਮਰੀ ਹੋਈ ਆ। ਆ ਉਹੀ ਬੰਦੇ ਜਿਹੜੇ ਖੇਤਾਂ ਤੋਂ ਤਾਰਾਂ ਚੋਰੀ ਕਰਦੇ ਫੜੇ ਜੇ।
ਮਤਲਬ ਕੀ? ਕੁੱਟਿਆ ਗਿਆ, ਬਸ ਕੁੱਟਿਆ ਗਿਆ, ਗੱਲ ਮੁੱਕ ਗਈ।
ਉਧਰ ਡੀਪੂ ਵਾਲੇ ਫੋਨ ਕਰੀ ਜਾਂਦੇ, ਆਪਣੀ ਕਣਕ ਲੈ ਜਾਓ ਜਾ ਕੇ। ਮਸ਼ੀਨ ਰੁਕਦੀ ਰੁਕਦੀ 50-60 ਪਟੇ ਮਾਰ ਜਾਂਦੀ ਆ। ਝਾੜੂ ਚੋਂ ਦੋ ਤੀਲੇ ਬਾਹਰ ਆ ਗਏ। ਭਾਜੀ, ਤੁਸੀਂ ਡਰਾਉਂਦੇ ਹੀ ਰਹਿੰਦੇ ਜੇ।
ਮੇਰੇ ਦਿਲ ਦੇ ਬੂਹੇ ਤੇ
ਸ਼ੀਸ਼ਾ ਵੇਚਣਾ ਭੈਣੇ। ਜਰਾਬ 'ਚ ਰੋੜਾ ਪਾ ਕੇ ਫੇਰ ਮਲ, ਫੇਰ ਰੰਗ ਸਾਫ਼ ਹੋਊ। ਸਰਫ ਨਾਲ ਮੂੰਹ ਸਾਫ਼ ਹੋ ਰਿਹਾ।
ਜਿੰਦੇ ਲਾ ਕੇ ਰੱਖ ਲਾ ਵੇ, ਤੈਨੂੰ ਹੋਰ ਕੋਈ ਨਾ।
ਭੈਣੇ, ਜਿੰਦੇ ਬਾਅਦ ਚ ਲਾ ਲਈਂ, ਪਹਿਲਾਂ ਮੂੰਹ ਧੋ ਲਾ। ਥੋੜ੍ਹਾ ਜਿਹਾ ਗਿੱਟਿਆਂ ਤੇ ਵੀ ਲਾ ਲਈਂ।
ਟੌਰ ਤੇਰੀ ਅੰਬਰਾਂ ਦਾ ਮੂਨ।
ਭਰਾ, ਰੋਂਦਾ ਕਿਉਂ ਆ? ਤੂੰ ਤਾਂ ਹੱਸ ਲੈ। ਗੇੜੀ ਨਾਲ, ਨਾ ਨਾ ਨਸ਼ੇੜੀ ਨਾਲ। ਵੀਰੇ, ਇਹੀ ਸ਼ਰਟ ਨਾਲ ਮੇਰਾ ਗਲਾ ਘੁੱਟ ਕੇ ਮਾਰ ਦੇ ਬਸ।
ਸੁਣ ਲੈ ਜੱਟੀ ਤੇਰੀ ਹੋ ਜੂ ਹੁਣ ਸੂਨ, ਸੁਣ ਲੈ ਤੇਰੇ ਮੇਰੇ ਵਿੱਚ।
ਅਸੀਂ ਪਤਾ ਨਹੀਂ ਰੱਬ ਦਾ ਚੋਰੀ ਹੌਟਸਪੌਟ ਚਲਾਉਂਦੇ ਰਹੇ ਆ, ਸਾਨੂੰ ਇਦਾਂ ਦੀ ਸਜ਼ਾ ਦੇ ਰਿਹਾ। ਪਾਣੀਆਂ ਦੇ ਵਾਂਗੂ ਡੁੱਲੂ ਖੂਨ ਸੁਣ ਲੈ। ਲੱਕੀ ਦਾ ਕੱਲ੍ਹ ਨੂੰ ਭੋਗ ਆ ਬਾਈ। ਭਾਈ, ਤੈਨੂੰ ਲੱਖ ਲੱਖ ਵਧਾਈਆਂ ਤੇ ਸਾਨੂੰ ਕਰੋੜ ਕਰੋੜ ਲਾਹਨਤਾਂ। ਭੁੱਲ ਜੋ, ਇਹ ਦਿਨ ਕਦੇ ਨਹੀਂ ਆਉਣਾ, ਤੁਸੀਂ ਭੁੱਲ ਜੋ। ਆਂਟੀ, ਅੰਕਲ ਤਾਂ ਨਹੀਂ ਆ ਸਕਦਾ, ਤੂੰ ਚਲੀ ਜਾ ਅੰਕਲ ਕੋਲ।
ਹਾਏ ਓ ਹੁਣ ਕਿੱਥੇ ਪਿੰਡ ਮੁੜਦੇ ਅੱਜ ਨਾ।
ਜਿੱਦਾਂ ਆਂਟੀ ਦੀਆਂ ਹਰਕਤਾਂ, ਉਸ ਹਿਸਾਬ ਨਾਲ ਸਾਜਨ ਨੇ ਆਪਣੇ ਕੋਲ ਬੁਲਾ ਲੈਣਾ। ਆਹੀ ਲੱਛਣਾਂ ਕਰਕੇ ਸਾਜਨ ਕੰਧ ਤੇ ਟੰਗਿਆ ਪਿਆ। ਜਦੋਂ ਸਾਜਨ ਹੋਣੀਂ ਆ ਗਏ, ਫਿਰ ਆਂਟੀ ਨੇ ਕੋਈ ਬਾਬਾ ਲੱਭਣਾ।
ਮਾਪਿਆਂ ਨੇ ਪੜ੍ਹਨੋਂ ਹਟਾ ਲਈ ਹਾਣੀਆਂ ਵੇ ਤੇਰੇ।
ਬਹੁਤ ਜਲਦੀ ਹਟਾ ਲਈ ਪੜ੍ਹਨੋਂ, ਨਹੀਂ ਤਾਂ ਡਾਕਟਰ ਅੰਬੇਡਕਰ ਨੂੰ ਪਿੱਛੇ ਛੱਡ ਦੇਣਾ ਸੀ। ਮਾਪਿਆਂ ਨੇ ਚੰਗੀ ਗੱਲ ਨਹੀਂ ਕੀਤੀ ਏ। ਧੰਨਵਾਦ ਉਹਨਾਂ ਮਾਪਿਆਂ ਦਾ ਜਿਨ੍ਹਾਂ ਨੇ ਹਟਾ ਲਿਆ। ਪੜ੍ਹਨੋਂ ਹਟਾ ਲਈ ਤਾਂ ਠੀਕ ਆ, ਖੜਨੋਂ ਤਾਂ ਨਹੀਂ ਨਾ ਆਈ, ਉੱਠ ਕੇ ਵੀਡੀਓ ਬਣਾ। ਆਂਗਣਵਾੜੀ ਵਿੱਚ ਦਲੀਆ ਵੀ ਨਹੀਂ ਖਾਣ ਦਿੱਤਾ, ਪਹਿਲਾਂ ਹੀ ਹਟਾ ਲਈ। ਚੰਗਾ ਹੋਇਆ ਹਟਾ ਲਿਆ, ਨਹੀਂ ਤਾਂ ਸਾਰਿਆਂ ਬੱਚਿਆਂ ਦਾ ਦਲੀਆ ਖਾ ਜਾਂਦੀ ਆ।
ਆਓ ਜੱਟਾਂ ਨੂੰ ਤਾਂ ਜੱਟੀਏ ਸਵਾਦ ਚਾਹੀਦਾ, ਜੱਟਾਂ ਨੂੰ।
ਭਈਏ ਭਜਾਓ, ਪੰਜਾਬ ਬਚਾਓ, ਮਹਿਕਮਾ ਚਲਾਓ। ਬਾਈ, ਤੈਨੂੰ ਪੰਪ ਕੌਣ ਦੇ ਰਿਹਾ? ਇੱਕਦਮ ਨਾਂ ਦੱਸ ਦੇ ਉਹਨਾਂ। ਭਈਆਂ ਨੂੰ ਤਾਂ ਸਵਾਦ ਚਾਹੀਦਾ ਚੌਲ ਮੀਟ ਖਾਣ ਦਾ, ਠੀਕ ਆ, ਠੀਕ ਨਹੀਂ?
ਜੱਟੀਏ ਸਵਾਦ ਚਾਹੀਦਾ।
ਵੀਰਾ, ਹੜ੍ਹਾਂ 'ਚ ਵੀ ਨਹੀਂ ਰੁੜਿਆ ਤੂੰ। ਸਵਾਦ ਨਾ ਨਾ ਇਲਾਜ, ਤੈਨੂੰ ਚਪੇੜਾਂ ਚਾਹੀਦੀਆਂ ਬਸ।
ਲੀਡਰ ਨੇ ਕਈ ਇੱਥੇ ਕਲਾਕਾਰ ਨੇ, ਅੰਦਰ ਨੇ ਕਈ ਤੇ ਭਗੌੜੇ
ਹਟੀ ਨਾ ਜਿੰਨਾ ਚਿਰ ਸਿੱਧੂ ਮੂਸੇਵਾਲਾ ਛਾਤੀ 'ਚ ਲੱਤਾਂ ਨਹੀਂ ਮਾਰਦਾ। ਜੇ ਕਿਸੇ ਨੂੰ ਚੰਗਾ ਨਹੀਂ ਬੋਲ ਸਕਦੇ, ਗਾਲਾਂ ਜ਼ਰੂਰ ਕੱਢਿਆ ਕਰੋ ਗੰਦੀਆਂ। ਕੁੜੀਆਂ ਦੀ ਪਹਿਲੀ ਤੇ ਆਖਰੀ ਪਸੰਦ।
ਨੇ ਕਈ ਉਹ ਨੇ ਜਿੰਨਾ ਤੋਂ ਤੂੰ ਯੂਜ਼ ਨਹੀਂ ਹੋਇਆ, ਕਈ ਨਵੇਂ ਬਣੇ ਵੈਰੀ ਮੂੰਹੋਂ ਬੋਲੇ ਯਾਰ ਨੇ। ਏਮ ਕਿਸ ਦਾ ਤੇ ਕੀ।
ਮੂੰਹ ਛਿੱਲ ਛਿੱਲ ਕਿਰਲੀ ਵਰਗਾ ਕੱਢੀ ਬੈਠਾ। ਐਵੇਂ ਦਾ ਮੂੰਹ ਉਦੋਂ ਬਣਦਾ ਜਦੋਂ ਲੇਡਾ ਫਸ ਜਿਆ ਹੋਵੇ। ਮੁੱਛਾਂ ਹੌਲੇ 17% ਹੀ ਆਈਆਂ ਵਾ।
ਆ ਬੰਦਾ ਭੜਕਾਉਣ ਜਲੰਧਰ ਨੀ, ਮੇਰਾ ਨੰਬਰ ਮੰਗੇ ਜੇ ਕੋਈ ਦੱਸ ਦਿੰਨੀ।
ਡਾਕਟਰ ਬਦਲ ਕੇ ਦੇਖ ਲੋ। ਗੁੱਗੂ ਗਿੱਲ। ਘੜੀ ਕਿੱਥੇ ਤੇਰੀ ਬੀਬਾ? ਰੱਬਾ ਉਹਦਾ ਭਲਾ ਕਰੇ ਜਿਹਨੇ ਇਹਦੀ ਘੜੀ ਚੋਰੀ ਕੀਤੀ। ਪਹਿਲਾਂ ਇਹਦੇ ਤੇ ਲਾਓ ਕੋਈ ਧਾਰਾ, ਇਹਨੇ ਬੜਾ ਤਪਾਇਆ। ਗੀਤਾ ਜੈਲਦਾਰ ਨਾ ਨਾ ਫੀਤਾ ਜੈਲਦਾਰ। ਵੀਰ, ਮੈਂ ਤੇਰਾ ਬੜਾ ਵੱਡਾ ਫੈਨ ਆ, ਕਦੋਂ ਆਉਣਾ ਖਰੜ ਵਾਲੀ ਬੱਸ ਥੱਲੇ? ਨੱਚਦਾ ਨੱਚਦਾ ਜਲਦਰਾ ਮਾਰ ਲਿਆ ਵੀਰ। ਵੀਡੀਓ ਦੇ ਚੱਕਰ ਵਿੱਚ ਪਤੰਦਰ ਕੱਪੜੇ ਵੀ ਨਹੀਂ ਬਦਲਦਾ। ਤੂੰ ਵੀ ਹਟੀ ਨਾ ਵੱਡੇ ਵੀਰ, ਜਦੋਂ ਤੱਕ ਮਨੁੱਖਤਾ ਸੇਵਾ ਵਾਲੇ ਲੈ ਕੇ ਨਹੀਂ ਜਾਂਦੇ ਤੈਨੂੰ।
ਵੇ ਡੌਲਿਆਂ ਦੇ ਕੱਟ ਨਾ ਵਿਖਾ, ਰੰਨਾਂ ਉੱਤੇ ਕਾਹਦੀਆਂ ਨੇ ਰੋਬਦਾਰੀਆਂ।
ਸਾਲਿਆ, ਮੇਰੀ ਦਾਦੀ ਨਵੇਂ ਸਾਲ ਦੀ ਫੇਰ ਹੀ ਤੇਰੇ ਤੋਂ ਤਕੜੀ ਸੀ। ਇਹ ਤੋਂ 3500 ਰੁਪਈਆ ਵੀ ਨਹੀਂ ਹੋਣਾ।
ਮੇਰੇ ਵੀਰ ਆਏ ਜੇਲਾਂ ਕੱਟ ਕੇ, ਮੈਂ ਉਹਨਾਂ ਦੇ ਸਿਰਾਂ ਤੇ ਕਰਾਂ ਸਰਦਾਰ।
ਮੈਂ ਗਾਲ ਕੱਢਣੀ ਸੀ ਇਹਦੀ ਬੈਲਟ ਵੇਖ ਕੇ ਜੀ ਨਹੀਂ ਕੀਤਾ। ਡੌਲਾ ਹੱਥ ਨਹੀਂ ਆਉਂਦਾ ਮਾਂ ਦੇ ਮੱਖਣੀ ਖਾਣੀ ਦਾ।
ਮੈਂ ਕਿਹਾ ਜਿਹੜੀਆਂ ਫੋਟੋਆਂ ਯਾਦਗਿਰੀ ਲਈ ਸਾਂਭ ਕੇ ਰੱਖੀਆਂ ਬੀਬਾ, ਉਹ ਹਮੇਸ਼ਾ ਸਾਂਭ ਕੇ ਰੱਖੀਂ, ਕਿਉਂ ਵੀ ਉਹ ਫੋਟੋਆਂ
ਭੈਣ ਕੱਢਤੀ ਸਾਰੀ ਸ਼ਾਇਰੀ ਦੀ। ਕਾਸ਼ ਆਨਲਾਈਨ ਰੋੜੇ ਵੱਜਦੇ ਹੁੰਦੇ।
ਛੁੱਟ ਗਈ ਨਾ ਬੀਬਾ, ਤੂੰ ਫੋਟੋਆਂ ਨਾ ਗਵਾਈਂ, ਸਮਝਦੀ? ਉਹ ਬਾਅਦ ਸ਼ੀਸ਼ਿਆਂ ਨੇ ਵਿਖਾਉ।
ਬਸ ਜ਼ਾਲਮਾ, ਰਵਾਤਾ ਈ ਤੂੰ। ਬਾਬਾ, ਰੋਣਾ ਆ ਗਿਆ ਤੇਰੀ ਸ਼ਾਇਰੀ ਸੁਣ ਕੇ। ਬਾਈ, ਤੇਰੀ ਵੀ ਸਹੇਲੀ ਸੀ। ਵੀਰ ਜੀ, ਚੁੱਕ ਨਾ ਪਵਾ ਲਿਓ, ਸਕੂਟਰ ਦਾ ਟਾਇਰ ਲੈ ਲੈਂਦੇ, ਦੁਕਾਨ ਕਿੱਥੇ ਚੱਲਦੀ ਬਰਫੀ ਵਾਲੀ। ਬਾਈ, ਹਵਾ 'ਚ ਕਿੰਨੀ ਦੀ calorie ਹੁੰਦੀ ਹੈ? ਸਾਹ ਲੈਣ ਮੋਟਾਪਾ ਨਹੀਂ ਹੁੰਦਾ? ਕਿੰਨੇ ਕੁ ਲੈਣੇ ਦਿਨ 'ਚ? ਧਿਆਨ ਨਾਲ ਵੀਰ, ਪਿੱਛੋਂ calorie ਨਾ ਨਿਕਲ ਜੇ। ਵੀਰ, ਥੋੜਾ ਜ਼ੋਰ ਲਾ, ਨੱਕ ਥਾਣੀ calorie ਨਾ ਨਿਕਲ ਜੇ। ਵੀਰੇ, ਇੰਟਰਨੈਟ ਦਾ ਅਸਲੀ ਮਾਂ ਭੈਣ ਤੁਸੀਂ ਕਰ ਰਹੇ ਹੋ ਬਸ।
ਸੱਜਣਾ ਸਾਡੇ ਨਾਲ ਜਿਹੜਾ ਵੈਰ ਪਾਲੂਗਾ, ਪੈੜਾ ਤੇਰਾ ਤੁਰੂ ਇੱਕ
ਸਲੇਡਾ ਭਾਜੀ। ਵਾਲਾਂ ਤੇ ਹੱਥ ਫੇਰਨਾ ਜਾਂ ਠੋਡੀ ਤੇ, ਦੋ ਕੰਮ ਮਿੱਤਰਾਂ ਨੂੰ।
ਤੁਰੂ ਇੱਕ ਤਾਣ ਕਹਿੰਦੇ ਆ, ਆਓ ਯਾਰ ਯਾਰ ਭਾਈ ਵੀ ਵੱਜ
ਕਬਜੀ ਠੀਕ ਹੋਣ ਤੋਂ ਬਾਅਦ। ਕੀ ਹਾਲ ਆ ਚੋਰ ਸਾਹਿਬ?
ਪਿਆ ਕੇ।
ਸਾਡਾ ਖੂਨ ਪੀਨੇ
ਜਿਗਰਾ ਚਾਹੀਦਾ ਸੈਡ ਸੌਂਗ ਤੇ ਨੱਚਣ ਦਾ। ਮੈਨੂੰ ਲੱਗਦਾ ਇਹਦੇ ਅੰਦਰ ਕਿਸੇ ਨੇ ਵਾਈਬ੍ਰੇਸ਼ਨ ਵਾਲੀ ਮੋਟਰ ਫਿੱਟ ਕਰੀ ਆ, ਟਿਕ ਨਹੀਂ ਬਹਿੰਦਾ ਏ।
ਉਹੀ ਨੋਚ ਨੋਚ ਖਾ ਗਏ।
ਵੈਸੇ ਐਦਾਂ ਦੇ ਪੰਪ ਕੌਣ ਦਿੰਦਾ ਏ ਤੈਨੂੰ ਭਰਾ? ਤੈਨੂੰ ਜ਼ਾਲਮਾ ਸਰਕਾਰਾਂ ਨੇ ਮਰਵਾ ਦੇਣਾ, ਤੂੰ ਬਚ ਜਾ। ਦੀਦੀ, ਖਿੱਚ ਕੇ ਰੱਖ ਕੰਮ, ਚਿੱਟਾ ਕਰਕੇ ਛੱਡੂ ਮੂੰਹ ਅੱਜ ਜੋ ਮਰਜ਼ੀ ਹੋਵੇ। ਪਾਣੀ ਸੁੱਟ ਕੇ ਝਾੜੂ ਮਾਰੋ ਮੂੰਹ ਤੇ, ਰੇਗਮਾਲ ਮਾਰੋ, ਹੱਥਾਂ ਨਾਲ ਕੁਝ ਨਹੀਂ ਹੋਣਾ। ਹਾਰਪਿਕ ਟਰਾਈ ਕਰ ਲੈਣਾ ਸੀ। ਤਾਰਾਂ ਵਾਲਾ ਬੁਰਸ਼ ਮਾਰੋ, ਫੇਰ ਮੂੰਹ ਚਿੱਟਾ ਹੋ ਜੂ। ਇੱਕ ਕੋਟ ਮਾਰ ਕੇ ਫੇਰ ਰੇਗਮਾਲ ਮਾਰਿਓ।
ਅੱਖ ਮੇਰੀ ਨੂੰ ਤੇਰੇ ਜਿਹੀ ਲੱਭਣੀ ਨੀ, ਅੱਖ ਮੇਰੀ ਨੂੰ ਐਵੇਂ।
ਬਾਈ, ਆਹ ਕੜਾ ਜਿਹੜਾ ਹੱਥ 'ਚ ਪਾਇਆ, ਮੇਰੇ ਸਿਰ 'ਚ ਮਾਰ। ਬਾਲ ਵਿਵਾਹ ਫੇਰ ਸ਼ੁਰੂ ਹੋ ਗਿਆ। ਵੀਰੇ, ਮੇਰੀ ਦਵਾਈ ਚੱਲਦੀ ਆ।
ਗੱਲਾਂ ਵਿੱਚ ਟਾਲ ਨਾ ਦਈਂ, ਸੋਹਣੇ ਜਿਹਾ ਗੱਭਰੂ ਹੈ ਮਾਰ ਨਾ ਦਈਂ।
ਅਸੀਂ ਸਕੂਲ ਰੋਟੀਆਂ ਪਿੱਛੇ ਲੜਦੇ ਰਹਿੰਦੇ। ਪਤੰਗਾਂ ਲੁੱਟਣ ਦੀ ਉਮਰ 'ਚ ਸਹੇਲੀ ਬਣਾਈ ਫਿਰਦਾ ਪਤੰਦਰ। ਅਸੀਂ ਤਾਂ ਲੰਗਰ ਹੀ ਖਾਣ ਆਏ ਆ। ਵੀਰ, ਵੀਡੀਓ ਬਣਾ ਕੇ ਪੱਗ ਨਾਲ ਮੈਨੂੰ ਫਾਹ ਦੇ ਦੀਂ ਬਸ।
ਜੇ ਹੋ ਜੇ ਕੋਈ ਗੁਨਾਹ, ਦੋ ਗੱਲਾਂ ਲਈ ਸੋਹਣਾ, ਰਾਹ 'ਚ ਤੂੰ ਛੱਡੀ।
ਨੀ ਪਿਛਲੀ ਕੰਧ ਉਧੇੜ ਕੇ ਮੇਰੇ ਇੱਟਾਂ ਭਰਾ ਦੇ। ਗੁਨਾਹ ਤਾਂ ਸਾਡੇ ਕੋ ਹੋ ਗਿਆ ਤੇਰੇ ਰੀਲਾਂ ਦੇਖ ਕੇ, ਐਵੇਂ ਸਾੜੀ ਚੱਲ ਸਾਨੂੰ।
ਤੂੰ ਛੱਡੀ ਨਾ, ਮੈਂ ਜਾਊਂਗੀ ਕਿਧਰ, ਤੇਰਾ ਮੇਰਾ ਸਫ਼ਰ।
ਗੁਨਾਹ ਤਾਂ ਸਾਡੇ ਕੋ ਹੋਇਆ ਵੀਰ ਧਰਤੀ ਤੇ ਆ ਕੇ। ਹਜੇ ਤਾਂ ਦੀਵਾਲੀ ਵੀ ਨਹੀਂ ਆਈ ਵੀਰ ਯਾਰ। ਰਾਵਣ ਭਾਵੇਂ ਲੱਖ ਮਾੜਾ ਸੀ, ਪਰ ਉਹਨੇ ਇਦਾਂ ਦੀਆਂ ਰੀਲਾਂ ਪਾ ਕੇ ਸਾੜਿਆ ਨਹੀਂ ਸਾਨੂੰ।
ਕਰ ਲਈਆਂ ਬਹੁਤ ਮਨਮਾਨੀਆਂ, ਤੂੰ ਜਾਨ ਹੱਥਾਂ ਚੋਂ ਨਿਕਲਦਾ।
ਲਿਆ ਕਾਪੀ ਪੈਨ, ਤੇਰਾ ਹੋਮਵਰਕ ਕਰ ਦਿਆਂ। ਪੁੱਤ, ਤੇਰੀ ਸਕੂਲ ਵਾਲੀ ਵੈਨ ਨਿਕਲ ਜਾਣੀ ਆ। ਤੈਨੂੰ ਰੁਮਾਲ ਦੀ ਲੋੜ ਆ, ਨੱਕ ਪੂੰਝ। ਹਾਂਜੀ ਮਿੱਤਰੋ, ਇਹੀ ਅੱਜ ਦੀ ਵੀਡੀਓ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਵਧੀਆ ਜਿਹਾ comment ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਵੀਡੀਓ। ਤੇ ਜੇ ਤੁਹਾਨੂੰ ਹਾਈਪ ਦੀ ਆਪਸ਼ਨ ਦਿਖ ਰਹੀ ਹੈ ਤਾਂ ਵੀਡੀਓ ਨੂੰ ਹਾਈਪ ਜਰੂਰ ਦੇ ਦਿਓ, ਚਾਹੋ ਚੈਨਲ ਗਰੋ ਹੋ ਸਕੇ। ਤੇ ਜੇ ਤੁਹਾਨੂੰ ਬੈਕਗ੍ਰਾਉਂਡ ਦੀ ਸਾਊਂਡ ਆ ਰਹੀ ਹੈ ਤੇ ਥੋੜਾ ਜਿਹਾ ਐਡਜਸਟ ਕਰ ਲਓ, ਕਿਉਂਕਿ ਮੈਂ ਥੋੜਾ ਜਿਹਾ ਬਾਹਰ ਹਾਂ ਤੇ ਇੱਥੇ ਲਾਗੇ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਵਾ, ਤੇ ਥੋੜਾ ਐਡਜਸਟ ਕਰੋ। ਸੋ ਇਹੀ ਅੱਜ ਦੀ ਵੀਡੀਓ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much, guys.